ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਹਾਂਜੀ, ਲਓ ਜੀ, ਕੱਲ ਹੁਣ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵਿਆਹ ਆਇਆ ਵਾ ਤਾਂ ਜੀ ਸਹੁਰਾ ਫੈਮਿਲੀ ਵੱਲੋਂ ਸਾਨੂੰ ਨਾਨਕ ਛੱਕ ਲੈ ਕੇ ਗਏ ਹੋਏ ਤੇ ਜੀ ਕੱਲ, ਤੇ ਰਣਜੀਤਪੁਰਾ ਪਿੰਡ ਸੀਗਾ ਜੀ। ਇਹ ਪਿੰਡ ਪੈ ਜਾਂਦਾ ਜੀ ਆਪਣਾ ਜਿਹੜਾ ਮੋਰਿੰਡੇ ਤੋਂ ਕੁਰਾਲੀ ਰੋਡ ਤੇ ਜੀ, ਇਹ ਉਹਦੇ ਤੇ ਪਿੰਡ ਪੈ ਜਾਂਦਾ। ਬਹੁਤ ਵਧੀਆ ਰਿਹਾ ਜੀ ਵਿਆਹ, ਬਹੁਤ ਵਧੀਆ ਐਨ ਸਾਰੇ ਹੱਸੇ ਨੱਚੇ ਟੱਪੇ ਐਨ ਵਧੀਆ ਹਨਾ ਜੀ। ਮਾਲਕ ਸਾਰਿਆਂ ਦੇ ਘਰਾਂ 'ਚ ਏਦਾਂ ਹੀ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਇੱਕਣਾ ਹੀ ਖੁਸ਼ੀਆਂ ਵਾਲੇ ਪ੍ਰੋਗਰਾਮ ਆਉਂਦੇ ਰਹਿਣ ਹਮੇਸ਼ਾ, ਸਭ ਨੂੰ ਤੰਦਰੁਸਤੀ ਦੇਵੇ ਜੀ ਮਾਲਕ। ਤੇ ਉਹਨਾਂ ਦੇ ਵੀ ਦੇਖੋ ਹੁਣ ਖੁਸ਼ੀ ਦਾ ਮਾਹੌਲ ਪੂਰਾ ਬਣਿਆ ਹੋਇਆ ਤਾਂ ਜੀ ਐਨ। ਕੈਨੇਡਾ ਤੋਂ ਆ ਜੀ ਮੁੰਡਾ ਔਰ ਕੁੜੀ, ਉਹਨਾਂ ਦੇ ਹੁਣ ਮੈਰਿਜ ਆ ਜੀ। ਅੱਜ ਗੈਪ ਪਾਇਆ ਹੋਇਆ ਵਿੱਚ ਉਹਨਾਂ ਨੇ ਤੇ ਕੱਲ ਨੂੰ ਬਰਾਤ ਆ ਜੀ। ਬਰਾਤ ਹੈਗੀ ਦੂਰ, ਬਰਾਤ ਜਾਣੀ ਆ ਜੀ ਸੰਗਰੂਰ। ਸੰਗਰੂਰ ਤੁਹਾਨੂੰ ਪਤਾ ਜੀ ਸਾਡੇ ਉਰੇ ਤੋਂ ਘੱਟੋ ਘੱਟ ਵੀ ਜੇ ਦੇਖਿਆ ਜਾਵੇ ਤਿੰਨ ਘੰਟੇ ਦਾ ਰਸਤਾ ਜੀ। ਹੁਣ ਫਿਰ ਸਲਾਹ ਜੀ ਇਦਾਂ ਬਣਨੀ ਆ ਜੀ, ਕੱਲ ਦਾ ਹਜੇ ਪੱਕਾ ਨਹੀਂ ਕੋਈ ਕਹਿ ਸਕਦੇ ਵੀ ਜਾ ਹੋਊਗਾ ਜਾਂ ਨਹੀਂ, ਉਹ ਆਪਾਂ ਪੱਕਾ ਡਿਸਾਈਡ ਹਜੇ ਕਰਿਆ ਨਹੀਂ, ਸ਼ਾਇਦ ਜਾਈਏ ਸ਼ਾਇਦ ਨਾ ਵੀ ਜਾਈਏ, ਠੀਕ ਆ ਜੀ, ਉਹ ਨਹੀਂ ਆਪਾਂ ਪੱਕਾ ਕਹਿ ਸਕਦੇ। ਪਰ ਫਿਲਹਾਲ ਅਸੀਂ ਕੱਲ ਚਲੋ ਬਹੁਤ ਵਧੀਆ ਚਾਅ ਨਾਲ ਆਏ ਨਾ ਹਨਾ ਵਿਆਹ ਦੇਖ ਕੇ ਆਏ ਆ। ਗਲੇ ਤੋਂ ਤੁਹਾਨੂੰ ਪਤਾ ਲੱਗਦਾ ਹੀ ਹੋਣਾ, ਗਲਾ ਪਹਿਲਾਂ ਹੀ ਦੁਖਦਾ, ਉੱਪਰੋਂ ਹੁਣ ਵਿਆਹ ਇੱਕ ਅੱਜ ਵੀ ਆਏ, ਅੱਜ ਉਹਨਾਂ ਦਾ ਗੈਪ ਆ, ਤੇ ਇੱਕ ਮਾਲਾ ਤੋਂ ਹੋਰ ਵਿਆਹ ਇੱਕ ਅੱਜ ਸਾਨੂੰ। ਮੇਰਾ ਬਾਈ ਯਾਰ ਦੋਸਤ ਆ ਜੀ ਗੱਗਾ ਬਾਈ, ਤੇ ਉੱਧਰੋਂ ਵੀ ਕਾਰਡ ਆਇਆ ਹੋਇਆ।
ਤੇ ਚਲੋ ਵਧੀਆ, ਇਹ ਮਾਲਾ ਵਾਲਿਆਂ ਨੂੰ ਵੀ ਸਾਰਿਆਂ ਨੂੰ ਤਕਰੀਬਨ ਵਿੱਚ ਗੈਪ ਮਿਲ ਗਿਆ, ਕਿਉਂਕਿ ਜੇ ਉੱਧਰ ਉਹਨਾਂ ਦਾ ਅੱਜ ਬਰਾਤ ਹੁੰਦੀ ਤਾਂ ਫਿਰ ਇਹਨਾਂ ਦਾ ਇੱਧਰ ਵਾਲਾ ਵਿਆਹ ਮਿਸ ਹੋ ਜਾਣਾ ਤਾ, ਜਿਹੜਾ ਪਿੰਡ ਦਾ ਵਿਆਹ। ਪਿੰਡ ਦਾ ਵਿਆਹ ਵੀ ਚਲੋ ਦੇਖਣਾ ਜ਼ਰੂਰੀ ਹੁੰਦਾ ਹਨਾ, ਸਾਡੇ ਵਾਸਤੇ ਵੀ। ਚਲੋ ਸਾਨੂੰ, ਮੇਰਾ ਵੀ ਯਾਰ ਦੋਸਤ ਆ ਬਾਈ, ਮੈਨੂੰ ਵੀ ਕਾਰਡ ਭੇਜਿਆ ਵਾ ਉਹਨੇ। ਤੇ ਬਾਕੀ ਸਾਨੂੰ ਤਾਂ ਚਲੋ ਇੱਕ ਸਮਝ ਲਓ ਵੀ ਦੋ ਪਾਸੇ ਤੋਂ ਸੱਦਾ, ਇੱਕ ਤਾਂ ਜੈਸਮੀਨ ਭਾਈ ਇਹਨਾਂ ਦੇ ਗੁਆਂਢੀ ਆ ਜੀ ਉਹ, ਤੇ ਮੇਰਾ ਬਾਈ ਯਾਰ ਦੋਸਤ ਆ, ਮੇਰੇ ਵਿਆਹ ਵਿੱਚ ਵੀ ਬਾਈ ਆਇਆ ਹੋਇਆ। ਤਾਂ ਉੱਧਰ ਨੂੰ ਵੀ ਜਾਣਾ ਜੀ, ਉੱਧਰ ਵੀ ਅਟੈਂਡ ਕਰਨਾ ਵਿਆਹ, ਦੁੱਧ ਧਵਾ ਕੇ ਜਾ ਹੋਣਾ ਜੀ। ਹੁਣ ਇੱਕ ਪਿੰਡ ਵਿੱਚ ਹੁਣ ਹੋਰ ਪ੍ਰੋਗਰਾਮ ਪ੍ਰੋਗਰਾਮ ਆ ਜੀ ਸਾਡੇ, ਉੱਧਰ ਨੂੰ ਵੀ ਜਾ ਹੋਣਾ। ਉੱਧਰ ਨੂੰ ਚਲੋ ਜੈਸਮੀਨ ਨੇ ਜਾ ਜਾਣਾ ਮੰਮੀ ਜੀ ਦੇ ਨਾਲ, ਮੈਂ ਤਾਂ ਜੀ ਫਿਰ ਹੁਣ ਦੁੱਧ ਨੂੰ ਚੱਲਿਆ। ਬਾਕੀ ਜਿਹੜੀ ਗੱਲ ਆ ਜੀ ਹੁਣ ਕੱਲ ਵਾਲੇ ਪ੍ਰੋਗਰਾਮ ਦੀ, ਜਾਗੋ ਦੀ, ਜਾਗੋ ਵਾਲੀਆਂ ਵੀਡੀਓ ਹੁਣ ਤੁਹਾਨੂੰ ਅਸੀਂ ਬਲੌਗ ਦੇ ਵਿੱਚ ਦਿਖਾਉਂਗੇ ਜੀ, ਪਰ ਉਹ ਕੁਛ ਕੁ ਸੀਨ ਤਾਂ ਜਿਹੜੇ ਜਾਗੋ ਵਾਲੇ ਆ ਉਹ ਦੇਖਣ ਨੂੰ ਮਿਲੂਗੇ ਤੁਹਾਨੂੰ, ਕੁਛ ਕੁ ਸੀਨ ਜਿਹੜੇ ਗਿੱਧਾ ਪਾਉਂਦੇ, ਭੰਗੜਾ ਪਾਉਂਦੇ ਹਨਾ, ਡੀਜੇ ਵਾਲਾ ਜਿਹੜਾ ਸਿਸਟਮ ਹੈ, ਉਹ ਆਪਾਂ ਇਦਾਂ ਮਤਲਬ ਕਲੀਅਰ ਨਹੀਂ ਪਾ ਸਕਦੇ। ਕਲੀਅਰ ਦਾ ਮਤਲਬ ਕਹਿਣ ਦਾ ਵੀ ਆਪਾਂ ਜਿਵੇਂ ਦਾ ਪੂਰਾ ਸ਼ੂਟ ਕਰਿਆ ਵਾ, ਇਹ ਗਾਣਾ ਵੱਜਦਾ ਹਨਾ, ਡੀਜੇ ਚੱਲ ਰਿਹਾ, ਉਹ ਨਹੀਂ ਆਪਾਂ ਇਦਾਂ ਪਾ ਸਕਦੇ। ਜੇ ਆਪਾਂ ਇਦਾਂ ਪਾਉਂਦੇ ਆ ਤਾਂ ਕਾਪੀਰਾਈਟ ਆ ਜਾਂਦਾ ਜੀ, ਤੇ ਫੇਰ ਕਾਪੀਰਾਈਟ ਵੀਡੀਓ ਮਤਲਬ ਉਹ ਸਾਨੂੰ ਕੱਟਣਾ ਪੈਂਦਾ ਸੀ। ਤਾਂ ਕਰਕੇ ਵੀ ਉਹ ਉਹ ਥੋੜੀ ਜਿਹੀ ਤੁਹਾਨੂੰ ਫਾਸਟ ਕਰਕੇ ਦਿਖਾਈ ਜਾਊਗੀ ਉਹ ਵੀਡੀਓ, ਮਤਲਬ ਪਤਾ ਨਾ ਲੱਗੇ ਵੀ ਮਿਊਜ਼ਿਕ ਕਿਹੜਾ ਚੱਲਦਾ। ਕਲੀਅਰ ਮਿਊਜ਼ਿਕ ਨਹੀਂ ਆਪਾਂ ਤੁਹਾਨੂੰ ਸੁਣਾ ਸਕਦੇ। ਆਪਾਂ ਅਗਰ ਕਲੀਅਰ ਮਿਊਜ਼ਿਕ ਪਾਵਾਂਗੇ ਤਾਂ ਕਾਪੀਰਾਈਟ ਆ ਜਾਂਦਾ ਵੀਡੀਓ ਤੇ, ਉਹ ਵੀਡੀਓ ਫਿਰ ਸਾਡੀ ਮਤਲਬ ਬੇਕਾਰ ਹੋ ਜਾਣੀ ਉਹ ਬਿਲਕੁਲ। ਤਾਂ ਕਰਕੇ ਥੋੜਾ ਜਿਹਾ ਥੋੜੀ ਜਿਹੀ ਵੀਡੀਓ ਫਾਸਟ ਕਰਨੀ ਪੈਣੀ ਸਾਨੂੰ ਹਨਾ, ਕਿਉਂਕਿ ਹੁਣ ਕਈ ਵੀਰਾਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਸਾਡੀਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੋਣਾ, ਉਹਨਾਂ ਨੇ ਕਹਿਣਾ ਲੈ ਇਹ ਕਿਆ ਦਿਖਾਤਾ, ਝੂੰ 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 ਇਹ ਹੋਈ ਜਾਂਦੀ ਆ ਹਨਾ, ਫਾਸਟ ਕਰਤੀ ਵੀਡੀਓ। ਤਾਂ ਕਰਕੇ ਸਾਨੂੰ ਫਾਸਟ ਕਰਨੀ ਪੈਣੀ ਆ ਜੀ ਇਹ ਵੀਡੀਓ। ਨਾ ਤਾਂ ਹੁਣ ਉਹਨੂੰ ਬੰਦ ਕਰ ਸਕਦੇ ਮਿਊਜ਼ਿਕ ਨੂੰ, ਫੇਰ ਬਿਨਾਂ ਮਿਊਜ਼ਿਕ ਤੋਂ ਵੀ ਕਾਹਦਾ ਨੱਚਣਾ ਹੋਇਆ। ਤਾਂ ਕਰਕੇ ਸਾਨੂੰ ਥੋੜੀ ਜਿਹੀ ਵੀਡੀਓ ਫਾਸਟ ਕਰਨੀ ਪੈਣੀ ਆ। ਮੈਂ ਕਿਹਾ ਚਲੋ ਮੈਂ ਆਪਣੇ ਸਰੋਤਿਆਂ ਨੂੰ ਭਾਈ ਦੱਸ ਦੇਵਾਂ ਵੀ ਆਹ ਚੀਜ਼ ਏਦਾਂ ਹੋਣੀ ਹੈ ਜੀ ਹਨਾ। ਤੇ ਤੁਸੀਂ ਕਰੋ ਜੀ ਵੀਡੀਓ ਇੰਜੋਏ, ਤੇ ਬਾਕੀ ਆਪਣੀਆਂ ਦੁਆਵਾਂ ਇਦਾਂ ਹੀ ਦਿੰਦੇ ਰਹੇ ਕਰੋ ਜੀ ਹਨਾ। ਬਹੁਤ ਸਾਰਾ ਪਿਆਰ ਮਿਲਦਾ ਤੁਹਾਡਾ, ਬਹੁਤ ਵਧੀਆ ਲੱਗਦਾ ਜੀ ਦਿਲ ਨੂੰ ਹਨਾ। ਤੇ ਪ੍ਰੋਗਰਾਮ ਅਸੀਂ ਆਪਣਾ ਬਾਅਦ ਚੋਂ ਦੇਖਦੇ ਆ, ਪਹਿਲਾਂ ਤੁਹਾਡੇ ਰੂਬਰੂ ਕਰੀਦਾ ਹੈ ਵੀ ਪਹਿਲਾਂ ਵਲੌਗ ਬਣਾਈਏ ਭਾਈ, ਵੀ ਜਿੰਨੀ ਸਾਡੀ ਫੈਮਿਲੀ ਆ ਹਨਾ ਉਹਨਾਂ ਨੂੰ ਜ਼ਰੂਰ ਦਿਖਾਈਏ ਪਹਿਲਾਂ। ਇਹ ਚੀਜ਼ ਸਾਡੀ ਪਹਿਲ ਰਹਿੰਦੀ ਆ ਵੀ ਭਾਈ ਪਹਿਲਾਂ ਬਲੌਗ ਹੈ ਆਪਣਾ, ਪ੍ਰੋਗਰਾਮ ਬੰਦਾ ਆਪ ਇੰਜੋਏ ਹਜੇ ਘੱਟ ਕਰ ਲੈਂਦਾ, ਬਲੌਗ ਪਹਿਲਾਂ ਹੁੰਦਾ ਜੀ, ਕਿਉਂਕਿ ਚਲੋ ਪ੍ਰੋਗਰਾਮ ਬਲੌਗ ਦੇ ਨਾਲ ਹੀ ਚਲੋ ਸਾਡਾ ਇੰਜੋਏ ਹੋ ਜਾਂਦਾ ਹੈ ਜੀ, ਵੀ ਕੋਈ ਗੱਲ ਨਹੀਂ ਹਨਾ। ਬਾਕੀ ਤੇ ਤੁਸੀਂ ਕਰੋ ਜੀ ਫਿਰ ਇੰਜੋਏ ਬਲੌਗ ਦਾ ਹਨਾ। ਬਾਕੀ ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ 'ਚ। ਚੰਗਾ ਜੀ।
ਕਿੱਧਰ ਜਾ, ਇੱਧਰ ਹੀ ਜਾਣਾ, ਉੱਧਰ ਕਿੱਧਰ ਜਾਣਾ, ਕਿੱਧਰ ਜਾਣਾ ਜੀ?
ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ, ਬੜਾ ਕੁਝ ਲਿਆਏ ਨੇ ਜੀ, ਬੜਾ ਕੁਝ ਲਿਆਏ ਨੇ। ਸ਼ਬਦ ਥੱਲੇ ਵਿੱਚ ਹੋ ਗਈ ਬੱਲੇ ਹੋ ਗਈ ਬੱਲੇ ਬੱਲੇ ਵਿੱਚ ਸ਼੍ਰੀ ਕੋਲੇ ਹੋ ਗਈ ਬੱਲੇ ਬੱਲੇ। ਚੱਲ ਵੇ ਜੋਗਣ ਮੇਲੇ ਦੀ, ਚੱਲ ਵੇ ਜੋਗਣ ਮੇਲੇ ਦੀ।
ਆ ਨਾਲੇ ਇੱਧਰ ਬੰਦ ਇੱਧਰ।
ਜਿਹਦੀ ਖੰਗ ਮਾਰਦੀ।
ਤੂੰ ਫਰੂਟ ਸੋਹਣੀਏ, ਕਿਸੇ ਪਰੀ ਦਾ ਸਰੂਪ ਸੋਹਣੀਏ।
ਮੇਰੇ ਨਾਲ ਖਹਿ ਖਹਿ ਕੇ ਹੋਣਗੇ। ਕਰ ਦੂੰ ਮੈਂ ਸਾਰੀਆਂ ਦੇ ਢੋਲੇ, ਤੇਰੇ ਨਾਲ ਮੈਂ ਜੱਚਦੀ। ਜਿਵੇਂ ਕੁੱਤੀਆਂ ਨਾਲ ਪਟੋਲੇ, ਤੇਰੇ ਨਾਲ ਮੈਂ ਜੱਚਦੀ। ਜਿਵੇਂ ਕੁੱਤੀਆਂ ਨਾਲ ਪਟੋਲੇ, ਤੇਰੇ ਨਾਲ ਮੈਂ ਜੱਚਦੀ।
ਲੈ ਲਓ।